ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਵਿਨਾਸ਼ ਕੰਬੋਜ, ਤੁਸੀਂ ਦੇਖ ਰਹੇ ਹੋ INDIA NEWS ਤੇ ਲਾਈਵ ਤਸਵੀਰਾਂ। ਇਸ ਵੇਲੇ ਖੜੇ ਹਾਂ ਅਸੀਂ ਪਟਿਆਲਾ ਦੇ ਰਾਗੁ ਮਾਜਰਾ ਨਰੈਣ ਚੱਕੀ। ਦੋ ਦਿਨ ਪਹਿਲਾਂ ਇੱਥੇ ਦੀ ਚੋਕਲੇਟ ਖਾਣ ਨਾਲ ਲੜਕੀ ਜਿਹੜੀ ਬੱਚੀ ਹੈਗੀ ਹੈ ਡੇਢ ਸਾਲ ਦੀ, ਉਹਦੀ ਤਬੀਅਤ ਖਰਾਬ ਹੋ ਜਾਂਦੀ ਹੈ। ਅੱਜ ਫੇਰ ਇੱਕ ਵਾਰੀ ਪਰਿਵਾਰ ਅਤੇ ਇਲਾਕੇ ਦੇ ਲੋਕਾਂ ਵੱਲੋਂ ਧਰਨਾ ਲਾ ਦਿੱਤਾ ਗਿਆ। ਧਰਨਾ ਇਸ ਕਰਕੇ ਲਾਇਆ ਗਿਆ ਕਿ ਇਲਾਕਾ ਨਿਵਾਸੀ ਅਤੇ ਪਰਿਵਾਰ ਦਾ ਕਹਿਣਾ ਕਿ ਇਹ ਦੁਕਾਨ ਜਦ ਤੱਕ ਜਾਂਚ ਪੂਰੀ ਨਹੀਂ ਹੁੰਦੀ, ਉਦੋਂ ਤੱਕ ਇਹ ਦੁਕਾਨ ਬੰਦ ਰਹਿਣੀ ਚਾਹੀਦੀ ਹੈ। ਲੇਕਿਨ ਹਾਲੇ ਵੀ ਇਹ ਦੁਕਾਨ ਦੇ ਵਿੱਚ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਕਿ ਇਹ ਦੁਕਾਨ ਖੁੱਲੀ ਪਈ ਹੈ ਤੇ ਦੁਕਾਨ ਦੇ ਵਿੱਚ ਸਮਾਨ ਧੜੱਲੇ ਨਾਲ ਵਿਕ ਰਿਹਾ ਹੈ। ਪਰਿਵਾਰ ਦਾ ਕਹਿਣਾ ਹੈਗਾ ਕਿਸੇ ਹੋਰ ਬੱਚੇ ਦੀ ਜਿਹੜੀ ਤਬੀਅਤ ਜਾਂ ਹੋਰ ਘਰ ਦਾ ਜੀ ਬਿਮਾਰ ਨਾ ਹੋਏ, ਇਸ ਕਰਕੇ ਜਦ ਤੱਕ ਜਾਂਚ ਪੂਰੀ ਨਹੀਂ ਹੁੰਦੀ, ਇਹ ਦੁਕਾਨ ਬੰਦ ਹੋਣੀ ਚਾਹੀਦੀ ਹੈ। ਹੋਰ ਵੀ ਲੋਕੀ, ਨੌਜਵਾਨ ਵੀ ਉਰੇ ਬੈਠੇ ਨੇ, ਧਰਨਾ ਲੱਗਿਆ ਹੋਇਆ। ਧਰਨੇ ਦੀ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਟਿਆਲਾ ਦੇ ਇਹ ਰਾਗੁ ਮਾਜਰੇ ਦੀ ਜਿਹੜਾ ਹੈ ਤੇ ਧਰਨਾ ਪ੍ਰਦਰਸ਼ਨ ਜਾਰੀ ਹੈਗਾ। ਇੱਥੇ ਜਿਹੜਾ ਹੁਣ ਵੀ ਪਰਿਵਾਰ ਦੇ ਲੋਕ ਨੇ, ਇਹ ਮੰਗ ਜਿਹੜੀ ਹੈ ਇਲਾਕਾ ਨਿਵਾਸੀਆਂ ਵੱਲੋਂ, ਪਰਿਵਾਰ ਵੱਲੋਂ ਇਹ ਜਾਂਚ ਪੂਰੀ ਨਹੀਂ ਹੁੰਦੀ ਜਾਰੀ ਰਹੇਗਾ।
ਅੱਸੀ ਪਰਸੈਂਟ ਸਮਾਨ ਜਿਹੜਾ ਚੱਕਿਆ ਗਿਆ।
ਪ੍ਰਧਾਨ ਇਹਨਾਂ ਦੇ ਨਾਲ ਲਾਈਵ ਤਸਵੀਰਾਂ ਐਸੇ। ਪ੍ਰਧਾਨ ਜੀ, ਧਰਨਾ ਜਾਰੀ ਹੈ, ਕਿਹੜੀ ਮੰਗ ਨੂੰ ਲੈ ਕੇ ਅੱਜ ਧਰਨਾ ਲਾ ਦਿੱਤਾ ਗਿਆ?
ਅਸੀਂ ਚਾਹੁੰਦੇ ਹਾਂ ਵੀ ਦੁਕਾਨ ਬੰਦ ਹੋਵੇ, ਜਦ ਤੱਕ ਜਾਂਚ ਹੋਵੇ ਤਾਂ ਦੁਕਾਨ ਬੰਦ ਰਹਿਣੀ ਚਾਹੀਦੀ ਹੈ।
ਹਾਂ,
ਉਹਦੇ ਬਾਅਦ ਅਗਰ ਜਾਂਚ ਤੇ ਫਰਕ ਨਿਕਲਦਾ ਹੈ ਤਾਂ ਦੁਕਾਨ ਸੀਲ ਹੋਵੇ, ਫੂਡ ਵਿਭਾਗ ਆਪਣਾ ਕੰਮ ਕਰੇ, ਪ੍ਰਸ਼ਾਸਨ ਆਪਣਾ ਕੰਮ ਕਰੇ।
ਸੋ ਲਾਈਵ ਤਸਵੀਰਾਂ ਤੁਸੀਂ INDIA NEWS ਤੇ ਦੇਖ ਰਹੇ ਹੋ ਕਿ ਪਰਿਵਾਰ ਦੇ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਰੋਸ਼ ਹੈਗਾ ਕਿ ਜਾਂਚ ਚੱਲ ਰਹੀ ਹੈ, ਲੇਕਿਨ ਜਾਂਚ ਦੇ ਬਾਅਦ ਵੀ ਹਲੇ ਜਿਹੜੀ ਦੁਕਾਨ ਹੈ ਖੁੱਲੀ ਪਈ ਹੈ ਤੇ ਸਮਾਨ ਧੜੱਲੇ ਨਾਲ ਵਿਕ ਰਿਹਾ। ਕਿਸੇ ਹੋਰ ਘਰ ਦਾ ਜੀ ਜਾਂ ਬੱਚਾ ਬਿਮਾਰ ਨਾ ਹੋਏ, ਉਹ ਮੰਗ ਨੂੰ ਲੈ ਕੇ ਜਿਹੜਾ ਪਰਿਵਾਰ ਹੈ ਦੁਕਾਨ ਨੂੰ ਬੰਦ ਕਰਨ ਦੀ ਜਿਹੜੀ ਮੰਗ ਹੈ ਉਹ ਕਰਦਾ ਨਜ਼ਰ ਆ ਰਿਹਾ ਹੈ। ਪਟਿਆਲਾ ਦੇ ਤੁਸੀਂ ਰਾਗੂ ਮਾਜਰੇ ਤੋਂ ਇਹ ਲਾਈਵ ਤਸਵੀਰਾਂ INDIA NEWS ਤੇ ਦੇਖ ਰਹੇ ਹੋ ਕਿ ਇਹ ਪੂਰੇ ਇਲਾਕੇ ਦੇ ਵਿੱਚ ਜਿਹੜਾ ਰੋਸ਼ ਹੈ ਉਹ ਦੇਖਣ ਨੂੰ ਮਿਲ ਰਿਹਾ। ਪਰਿਵਾਰ ਦਾ ਕਹਿਣਾ ਹੈਗਾ ਕਿ ਇਹ ਮਿਲੀ ਭੁਗਤ ਦੇ ਵੀ ਆਰੋਪ ਜਿਹੜਾ ਪ੍ਰਸ਼ਾਸਨ ਦੇ ਲੱਗ ਰਹੇ ਕਿ ਪ੍ਰਸ਼ਾਸਨ ਦੀ ਮਿਲੀ ਭੁਗਤ ਹੈਗੀ ਹੈ। ਪਟਿਆਲਾ ਪੁਲਿਸ ਕਰਮੀ ਵੀ ਦੁਕਾਨ ਦੇ ਬਾਹਰ ਪੁਲਿਸ ਵੀ ਤਾਇਨਾਤ ਕਰ ਦਿੱਤੀ ਗਈ ਹੈ, ਕਿਸੇ ਪ੍ਰਕਾਰ ਦੀ ਜਿਹੜੀ ਉਹਦੇ ਘਟਨਾ ਵਾਪਰੇ, ਜਿਹਦੇ ਕਰਕੇ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਪੁਲਿਸ ਨੂੰ ਵੀ ਤਾਇਨਾਤ ਕੀਤਾ ਗਿਆ। ਦੂਜੇ ਪਾਸੇ ਬੱਚੇ ਦੀ ਜਿਹੜੀ ਤਸਵੀਰ ਲੈ ਕੇ ਜਿਹੜਾ ਪਰਿਵਾਰ ਹੈ ਉਹਦੇ ਤੁਹਾਨੂੰ ਲਾਈਵ ਤਸਵੀਰਾਂ ਦੇ ਵਿੱਚ ਦਿਖਾ ਰਹੇ ਕਿ ਪਰਿਵਾਰ ਜਿਹੜਾ ਹੈ ਇਹ ਦੇਖ ਰਹੇ ਹੋ ਕਿ ਦੁਕਾਨ ਬੰਦ ਕਰਾਉਣ ਦੀ ਮੰਗ
ਦੁਕਾਨ ਕਿਵੇਂ ਖੋਲਣੀ? ਇਹ ਇਹ ਸੀਲ ਹੋਣੀ ਚਾਹੀਦੀ ਦੁਕਾਨ, ਜਦੋਂ ਤੱਕ ਇਨਕੁਆਰੀ ਨਹੀਂ ਹੁੰਦੀ, ਇਹ ਸੀਲ ਹੋਏਗੀ ਦੁਕਾਨ।
ਉਹ ਤੁਸੀਂ ਤਾਂ ਸਾਈਡ ਦੇ ਉਹਨੂੰ ਸਵੇਰੇ ਸਿਰਫ ਇੱਕ ਚੈਨਲ ਦੀ ਨਿਊਜ਼ ਚੱਲਦੀ ਸੀ।
ਕਰਦਾ ਨਜ਼ਰ ਆ ਰਿਹਾ ਪਰਿਵਾਰ।
ਬਿਲਕੁਲ, ਇਹ ਆਪਣੇ ਪੈਸੇ ਦੀ ਪਾਵਰ ਦਿਖਾ ਰਹੇ ਨੇ, ਆਪਣੇ
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਮੀਡੀਆ ਵਾਲੇ ਆਏ ਸੀ, ਇੱਕ ਚੈਨਲ ਦੀ ਨਿਊਜ਼ ਕਿਉਂ ਕਰ ਰਹੀ ਹੈ?
ਲਾਈਵ ਕਿ ਪਰਿਵਾਰ
ਉਹ ਹੱਸਣ ਲੱਗਿਆ ਤਾਂ ਪ੍ਰਧਾਨ ਸਮਝਿਆ ਕਰ। ਮੈਂ ਕੀ ਸਮਝਾ? ਮੈਂ ਤੂੰ ਸਮਝਿਆ ਕਰ।
ਧਰਨੇ ਤੇ ਬੈਠਾ ਹੋਇਆ ਦੂਜੇ ਪਾਸੇ ਜਿਹੜੇ ਓਏ ਵਿੱਕੀ, ਜਿਹੜੇ ਰਿਸ਼ਤੇਦਾਰ ਨੇ ਉਹ ਵੀ ਉਰੇ ਮੌਜੂਦ ਨੇ ਤੇ ਅਸੀਂ ਗੱਲ ਕਰਾਂਗੇ ਪਰਿਵਾਰ ਜਿਹੜੇ ਬੱਚੀ ਦੇ ਰਿਸ਼ਤੇਦਾਰ ਆ ਉਹਨਾਂ ਨਾਲ ਵੀ।
ਮੈਂ ਕਿਹਾ ਕੀ ਹੋ ਗਿਆ?
ਭਾਜੀ, ਅੱਜ ਇੱਕ ਵਾਰੀ ਫੇਰ ਧਰਨਾ ਲਾਉਣ ਦੀ ਨੌਬਤ ਆ ਗਈ ਹੈ, ਕਿਹੜੀ ਮੰਗ ਨੂੰ ਲੈ ਕੇ ਆਪਾਂ ਧਰਨਾ ਲਾ ਰਹੇ ਹਾਂ?
ਅਸੀਂ ਅਸੀਂ ਦੁਕਾਨ ਸੀਲ ਕਰਾਉਣਾ ਚਾਹੁੰਦੇ ਹਾਂ ਜੀ, ਜਦ ਤੱਕ ਇਨਕੁਆਇਰੀ ਨਾ ਆਵੇ, ਜਦ ਤੱਕ ਦੁਕਾਨ ਬੰਦ ਰਹੇ ਜੀ।
ਹੂੰ ਅੱਛਾ, ਪ੍ਰਸ਼ਾਸਨ ਦੀ ਭੂਮਿਕਾ ਕਿੱਦਾਂ ਦੀ ਲੱਗ ਰਹੀ ਹੈ ਕਾਰਵਾਈ?
ਮੈਂ ਤਾਂ ਉਹ ਕੁਝ ਨਹੀਂ ਲੱਗ ਰਹੀ ਜੀ, ਬਸ ਇਸ ਤਰ੍ਹਾਂ ਗੇਮ ਘੁਮਾ ਰਿਹਾ ਜੀ ਉਹ, ਕੁਝ ਵੀ ਨਹੀਂ ਕਰ ਰਹੇ।
ਹਾਂ, ਅੱਛਾ,
ਅਸੀਂ ਜਾ ਕੇ ਵੀ ਆਏ ਸੀ ਕੱਲ, ਉਹ ਬਸ ਇਸ ਤਰ੍ਹਾਂ ਉਲਝਾ ਰਹੇ ਸਾਨੂੰ, ਕੁਝ ਨਹੀਂ ਕਰ ਰਹੇ, ਕੁਝ ਲੱਗਦੇ ਨਹੀਂ।
ਕਾਰਵਾਈ ਲੱਗਦਾ ਨਹੀਂ ਹੋ ਰਹੀ। ਕਦੋਂ ਤੱਕ ਇਹ ਧਰਨਾ ਜਾਰੀ ਰਹੇ?
ਜਦ ਕਾਰਵਾਈ ਹੁੰਦੀ ਤਾਂ ਦੁਕਾਨ ਖੁੱਲੀ ਹੁੰਦੀ ਜੀ, ਦੱਸੋ ਪਹਿਲਾਂ ਦੁਕਾਨ ਸ਼ਟਰ ਥੱਲੇ ਹੁੰਦਾ ਸੀ।
ਹੂੰ ਹੁਣ ਦੁਕਾਨ ਦੇ ਬਾਹਰ ਪੁਲਿਸ ਵੀ ਲਾ ਦਿੱਤੀ ਗਈ ਹੈ।
ਅਸੀਂ ਦੁਕਾਨ ਬੰਦ ਕਰਾ ਕੇ ਜਾਏਂਗੇ, ਖਾਲੀ ਹੋਰ ਪਬਲਿਕ ਹੋਰ ਆ ਰਹੀ ਹੈ ਜੀ।
ਹੋਰ ਵੀ ਲੋਕੀ ਆ, ਕਿਤੇ ਨਾ ਕਿਤੇ ਤੁਸੀਂ ਦੇਖ ਰਹੇ ਹੋ ਕਾਫੀ ਰੋਸ਼ ਹੈ।
मेरी हाथ जोड़ के विनती है सारी दुकान, हाथ जोड़ के विनती है, दुकान बंद हो गई।
ਹੋਰ ਲੋਕ।
पंजाब सरकार क्या कर रही है? कुछ नहीं कर रही है।
ਹੂੰ
पंजाब सरकार कुछ नहीं कर रही है।
ਹੂੰ
कहते bhagwantmaan अपने पंजाब का ਪੁੱਤ ਹੈਗਾ।
ਹੂੰ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਅੱਛੀ ਸਿਹਤ, ਸਿੱਖਿਆ ਸੁਵਿਧਾ ਦੇਵਾਂਗੇ, ਲੱਗਦਾ ਇੱਥੇ ਹੈ?
ਉਹ ਕਹਿੰਦੇ ਹੈ ਇਹ ਆਪਣੇ ਕਹਿੰਦੇ ਹੈ ਪੰਜਾਬ ਦਾ ਪੁੱਤ ਹੈ bhagwantmaan, ਉਹ ਕੁੜੀ ਮਰਨ ਲੱਗ ਰਹੀ ਹੈ, ਪੰਜਾਬ ਦਾ ਪੁੱਤ ਕਿੱਥੇ ਗਿਆ? ਮੈਂ ਸਹੀ ਕਹਿੰਦਾ ਬੇਟਾ? ਹੁਣ ਬਾਕੀ ਤੁਸੀਂ ਚਲੋ ਦੇਖ ਲਓ, ਬਹੁਤ ਖਰਾਬ ਹੈ।
ਬੱਚੇ ਦੀ ਤਬੀਅਤ ਕਿਵੇਂ ਆ?
ਖਰਾਬ ਹੋ ਗਈ ਦੁਬਾਰਾ।
ਤਾਂ ਹੀ ਤਾਂ ਅਸੀਂ ਆਏ ਹਾਂ।
ਹੂੰ
ਹਾਂ, ਇਹ ਮੁੰਡਾ ਵੀ ਸੀਗਾ।
ਜਿਹੜੀ ਬੱਚੀ ਉਹ ਮੇਰੇ ਬ੍ਰਦਰ ਇਨ ਲਾਅ ਦੀ ਕੁੜੀ ਹੈ ਜੀ, ਤੇ ਅੱਜ ਸਵੇਰੇ ਦੁਬਾਰਾ ਫੋਨ ਆਇਆ ਉਹਨਾਂ ਦਾ, ਕਹਿੰਦੇ ਅਸੀਂ ਹਸਪੀਟਲ ਆਏ ਆਏ ਜੀ, ਤੇ ਬੱਚੇ ਦੀ ਸੀਰੀਅਸ ਤਬੀਅਤ ਬਹੁਤ ਸੀਰੀਅਸ ਹੋ ਗਈ।
ਹੂੰ
ਤੇ ਚੌਦਾਂ ਤਰੀਕ ਨੂੰ ਨਾ ਮੈਂ ਹੀ ਆਇਆ ਸੀ ਇੱਥੇ ਲੈਣ ਲਈ ਸਮਾਨ। ਹਾਂਜੀ,
ਤੁਸੀਂ ਆਏ ਯਾਨੀ ਲਾਈਵ ਤਸਵੀਰਾਂ 'ਤੇ ਦੇਖ ਰਹੇ ਹੋ, ਜਿਹੜਾ ਲੜਕਾ ਇੱਥੋਂ ਸਮਾਨ ਲੈ ਕੇ ਗਿਆ ਸੀ ਪਰਿਵਾਰ ਦਾ ਮੈਂਬਰ ਹੈ, ਇਹਨਾਂ ਦੇ ਰਿਸ਼ਤੇਦਾਰ ਹੈ, ਉਹ ਸਾਡੇ ਨਾਲ ਹੈ। ਉਹ ਪੂਰੀ ਗੱਲ ਦੱਸਿਆ ਕਿੱਦਾਂ ਇਹ ਚਾਕਲੇਟ ਖਰੀਦੀ ਜਾਂਦੀ ਹੈ ਤੇ ਕਿਹੜੇ ਦਿਨ ਉੱਥੇ ਖਾਈ ਜਾਂਦੀ ਹੈ ਤੇ ਹੁਣ ਕੰਡੀਸ਼ਨ ਕਿਵੇਂ ਹੈ। ਜਿਹੜੀ ਚਾਕਲੇਟ ਕਿਹੜੇ ਤਰੀਕ ਨੂੰ ਤੁਸੀਂ ਇੱਥੋਂ ਲੈ ਗਏ ਸੀਗੇ?
ਮੈਂ ਚੌਦਾਂ ਅਪ੍ਰੈਲ ਨੂੰ ਲੈ ਕੇ ਗਿਆ ਸੀਗਾ, ਢਾਈ ਵਜੇ ਦੇ ਕਰੀਬ ਮੈਂ ਇੱਥੇ ਆਇਆ ਸੀਗਾ।
ਜੀ।
ਮੈਂ ਜਿਵੇਂ ਕਿ ਇੱਥੇ ਤਿੰਨ ਬੰਦੇ ਹੈ, ਇੱਕ ਤਾਂ ਅੰਕਲ ਹੈ, ਅੰਕਲ ਦਾ ਮੁੰਡਾ ਜੀ, ਜਿਹੜਾ ਅੰਕਲ ਦਾ ਮੁੰਡਾ, ਉਹਨਾਂ ਦੇ ਵੀ ਮੁੰਡੇ, ਤਿੰਨ ਬੰਦੇ ਕੰਮ ਕਰਦੇ ਜੀ ਇੱਥੇ।
ਹੂੰ
ਜਿਹੜਾ ਵਿੱਚ ਵਾਲੇ ਅੰਕਲ ਹੈ, ਉਹਨਾਂ ਨੇ ਅੰਦਰੋਂ ਮੈਨੂੰ ਕਾਊਂਟਰ ਦੇ ਵਿੱਚੋਂ ਕੱਢ ਕੇ ਦਿੱਤੀ ਸੀ ਜੀ, ਚੋਕਲੇਟ ਬਾਕਸ ਦਿੱਤਾ ਸੀਗਾ, ਜਿਵੇਂ ਕਿ ਹੈਂਪਰ ਹੁੰਦਾ ਜੀ,
ਹੂੰ ਹੂੰ ਉਸ ਟਾਈਮ ਉਸ ਟਾਈਮ ਆਪਾਂ ਰੈਪਰ ਦੇਖਿਆ ਸੀ, ਐਕਸਪਾਇਰੀ ਡੇਟ ਹੈ, ਤੁਸੀਂ ਕੁਝ ਚੈੱਕ ਕਰਿਆ?
ਉਹਦੇ ਵਿੱਚ ਐਵੇਂ ਕੁਝ ਨਹੀਂ ਦਿਖਿਆ। ਹੁਣ ਬੰਦਾ ਕਿਵੇਂ ਖੋਲ ਕੇ ਚੈੱਕ ਕਰੇਗਾ ਜੀ? ਪੈਕ ਸਮਾਨ ਸੀਗਾ, ਕਿਉਂਕਿ ਇੰਨੀ ਵੱਡੀ ਦੁਕਾਨ ਹੈ ਜੀ, ਹੁਣ ਬੰਦਾ ਕਿਵੇਂ ਕੱਲੀ ਕੱਲੀ ਚੀਜ਼ ਖੋਲ ਕੇ ਵਧੀਆ ਸਮਾਨ ਮਿਲਦਾ ਹੋਏਗਾ ਜੀ ਇੱਥੇ।
ਮਤਲਬ ਆਪਾਂ ਪੈਕ ਕਰਵਾ ਕੇ ਲੈ ਹੂੰ
ਮੈਂ ਲੈ ਕੇ ਆਪਣੇ ਸਹੁਰੇ ਸਾਹਿਬ ਨੂੰ ਦੇਤਾ ਜੀ, ਉਹ ਸੰਡੇ ਨੂੰ ਆਏ ਸੀ ਜੀ, ਉਹ ਬੁੱਧਵਾਰ ਨੂੰ ਇੱਥੋਂ ਗਏ।
ਠੀਕ ਹੈ।
ਬੁੱਧਵਾਰ ਨੂੰ ਸ਼ਾਮ ਨੂੰ ਜਾ ਕੇ ਮੇਰੇ ਜਿਹੜੇ ਬ੍ਰਦਰ ਇਨ ਲਾਅ ਦੀ ਕੁੜੀ ਹੈ ਜੀ, ਉਹਨਾਂ ਥੋੜਾ ਜਿਹਾ ਖਾਧਾ, ਨਾਲ ਦੀ ਨਾਲ ਉਹਨਾਂ ਦੇ ਲੂਜ਼ ਮੋਸ਼ਨ ਹੋਣ ਲੱਗ ਗਿਆ ਜੀ। ਲੂਜ਼ ਮੋਸ਼ਨ ਹੋਣ ਤੋਂ ਬਾਅਦ ਉਹਨਾਂ ਨੂੰ ਦਵਾਈ ਦਿੱਤੀ ਕੋਈ ਉਲਟੀ ਵਗੈਰਾ, ਉਲਟੀ ਵੀ ਆ ਰਹੀ ਸੀ ਉਹਨਾਂ ਨੂੰ। ਉਲਟੀ ਹੋਣ ਤੋਂ ਬਾਅਦ।
ਸੋ ਲਾਈਵ ਤਸਵੀਰਾਂ ਦੇਖ ਰਹੇ ਹੋ, ਦੁਕਾਨ ਬੰਦ ਹੋਣੀ ਸ਼ੁਰੂ ਹੋਈ ਹੈ ਪਰਿਵਾਰ ਅਤੇ ਰਿਸ਼ਤੇਦਾਰਾਂ ਨੂੰ ਕਿ ਇਹ ਦੁਕਾਨ ਬੰਦ ਕੀਤੀ ਜਾਵੇ ਤੇ ਦੁਕਾਨ ਬੰਦ ਕਰ ਦਿੱਤੀ ਗਈ ਹੈ। ਸੋ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਭਾਜੀ, ਦੁਕਾਨ ਬੰਦ ਹੋ ਗਈ ਹੈ, ਜਿਹੜੀ ਮੰਗ ਸੀ ਉਹ ਲੱਗਦਾ ਪੂਰੀ ਹੋ ਗਈ
ਇਹ ਦੁਕਾਨ ਹੁਣੇ ਬੰਦ ਹੋਣ ਦਾ ਮਤਲਬ ਨਹੀਂ ਹੈ, ਇਹ ਬੰਦ ਰਹਿਣੀ ਚਾਹੀਦੀ ਹੈ ਜੀ ਜਦ ਤੱਕ ਪੂਰੀ ਇਨਕੁਆਇਰੀ ਨਾ ਹੋਏ।
ਮੁਕੰਮਲ ਤੌਰ ਤੇ?
ਹਾਂ, ਮੁਕੰਮਲ ਤੌਰ ਤੇ। ਇਹ ਤਾਂ ਹੁਣੇ ਤੁਸੀਂ ਅਸੀਂ ਸਮਝ ਲਓ ਚਲੇ ਗਏ, ਇਹ ਅੱਧੇ ਘੰਟੇ ਬਾਅਦ ਫਿਰ ਖੁੱਲ ਜਾਏਗੀ। ਇਹ ਤਾਂ ਇਹ ਖੁੱਲਣੀ ਨਹੀਂ ਚਾਹੀਦੀ ਦੁਕਾਨ, ਬੰਦ ਤਾਂ ਹੋ ਗਈ।
ਸੋ ਆਖਿਰਲਾ ਸਵਾਲ, ਬੱਚੀ ਦੀ ਸਭ ਤੋਂ ਪਹਿਲਾਂ ਸਿਹਤ ਕਿਵੇਂ ਹੈ?
ਸਿਹਤ ਤਾਂ ਜੀ ਦੇਖੋ ਜੀ ਥੋੜੀ ਖਰਾਬ ਚੱਲ ਰਹੀ ਜੀ ਲੂਜ਼ ਮੋਸ਼ਨ ਜੀ।
ਉਹ ਇਦਾਂ ਹੀ ਮੇਰੇ ਕੋਲ।
ਜੀ।
ਹੁਣ ਅੱਜ ਸਵੇਰੇ ਹੀ ਫੋਨ ਕੀਤਾ ਜੀ ਮੈਂ, ਕਹਿੰਦੇ ਸੀ ਹਸਪੀਟਲਾਈਜ਼ ਕਰਾਇਆ ਜੀ ਉਹਨਾਂ ਨੂੰ। ਕਹਿੰਦੇ ਉਹ ਉਲਟੀਆਂ ਹੋ ਰਹੀਆਂ ਨੇ, ਵੋਮਿਟਿੰਗ ਹੋ ਰਹੀਆਂ ਨੇ, ਲੂਜ਼ ਮੋਸ਼ਨ ਹੋ ਰਿਹਾ ਹੈ ਤੇ ਪਹਿਲਾਂ ਦੋ ਦਿਨ ਪਹਿਲਾਂ ਨੱਕ ਤੋਂ ਖੂਨ ਆ ਰਿਹਾ ਸੀ। ਹਾਂਜੀ, ਜੋ ਮੇਰੀ ਫਿਓਂਸੀ ਹੈ ਜੀ, ਉਨ- ਉਸਨੇ ਵੀ ਖਾਇਆ ਸੀ ਜੀ, ਉਹਦੇ ਵੀ ਪੇਟ 'ਚ ਇਨਫੈਕਸ਼ਨ ਹੈ।
ਤੇ ਜਿਹੜੀ ਅੱਛਾ, ਉਹਦੇ ਵੀ ਇਨਫੈਕਸ਼ਨ ਹੈ, ਜਿਹਦੀ ਉਮਰ ਬਾਈ ਕੁ ਸਾਲ ਦੱਸੀ ਜਾਂਦੀ।
ਉਹਦੇ ਵੀ ਇਨਫੈਕਸ਼ਨ ਹੈ ਜੀ। ਹਾਂਜੀ, ਬਾਈ ਸਾਲ ਹੈ ਜੀ।
ਉਹ ਪਟਿਆਲੇ ਦੀ ਹੈ ਜਾਂ ਉਹ ਵੀ ਉਹ ਵੀ ਲੁਧਿਆਣੇ ਦੀ?
ਨਹੀਂ, ਲੁਧਿਆਣੇ ਦੀ ਹੈ ਜੀ।
ਇਹ ਛੋਟੀ ਵੀ ਲੁਧਿਆਣੇ ਦੀ। ਮਤਲਬ ਅਹ, ਦੋਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਕਿ ਇੱਕ ਦਾ ਚੱਲ ਰਿਹਾ?
ਦੋਨਾਂ ਦੇ ਚੱਲ ਰਿਹਾ। ਉਹ ਜਿਹੜੀ ਮੇਰੀ ਫਿਓਂਸੀ ਹੈ, ਉਹਨਾਂ ਥੋੜਾ ਠੀਕ ਹੈ ਜੀ, ਤੇ ਛੋਟੀ ਵਾਲੀ ਤਾਂ ਮੇਰੇ ਸਾਲੇ ਦੀ ਕੁੜੀ ਹੈ, ਉਹਦਾ ਟ੍ਰੀਟਮੈਂਟ ਚੱਲ ਰਿਹਾ ਜੀ।
ਸੋ ਅਹ, ਤਸਵੀਰਾਂ ਲਾਈਵ ਤੁਸੀਂ INDIA NEWS ਤੇ ਦੇਖ ਰਹੇ ਹੋ ਕਿ ਪਰਿਵਾਰ ਵੱਲੋਂ ਧਰਨਾ ਲਾਇਆ ਗਿਆ, ਉਸ ਤੋਂ ਬਾਅਦ ਦੁਕਾਨਦਾਰ ਨੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਪਹੁੰਚਿਆ ਤੇ ਦੁਕਾਨ ਬੰਦ ਕਰਾਈ ਗਈ, ਲੇਕਿਨ ਮੁਕੰਮਲ ਤੌਰ ਤੇ ਦੁਕਾਨ ਬੰਦ ਹੋਏ ਅਤੇ ਕਾਰਵਾਈ ਸਖਤ ਤੋਂ ਸਖਤ ਹੋਏ, ਇਹ ਮੰਗ ਨੂੰ ਲੈ ਕੇ ਜਿਹੜਾ ਪਰਿਵਾਰ ਹੈ ਅਤੇ ਇਲਾਕੇ ਦੇ ਲੋਕ ਹੈ ਉਹ ਧਰਨੇ ਤੇ ਬੈਠੇ ਹੋਏ ਆ। ਦੇਖਣਾ ਹੋਏਗਾ ਪ੍ਰਸ਼ਾਸਨ ਵੱਲੋਂ ਹੁਣ ਕਿੱਦਾਂ ਦੀ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਧਰਨਾ ਲਾਵਤ ਲਾਉਣ ਦੀ ਲੋੜ ਤਾਂ ਪੈ ਗਈ, ਸੁਣਵਾਈ ਨਹੀਂ ਹੋ ਰਹੀ ਸੀ, ਇਸ ਕਰਕੇ ਪਰਿਵਾਰ ਅਤੇ ਇਲਾਕਾ ਨਿਵਾਸੀਆਂ ਨੇ ਧਰਨਾ ਲਾਇਆ ਅਤੇ ਹੁਣ ਜਦ ਧਰਨਾ ਲੱਗਿਆ, ਪ੍ਰਸ਼ਾਸਨ ਪਹੁੰਚਿਆ, ਦੁਕਾਨ ਜ਼ਰੂਰ ਬੰਦ ਕਰ ਦਿੱਤੀ ਗਈ, ਲੇਕਿਨ ਪਰਿਵਾਰ ਦਾ ਕਹਿਣਾ ਹੈ ਕਿ ਦੁਕਾਨ ਬੰਦ ਨਾ ਲਈ ਮੁਕੰਮਲ ਤੌਰ ਤੇ ਦੁਕਾਨ ਬੰਦ ਹੋਏ ਅਤੇ ਇਸ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਏ ਤਾਂ ਕਿ ਕਿਸੇ ਹੋਰ ਪਰਿਵਾਰ ਦਾ ਬੱਚੇ ਦੀ ਜਿਹੜੀ ਜਾਨ ਹੈ ਜੋਖਮ 'ਚ ਨਾ ਆਏ। ਥੋੜੀ ਦੂਰੀ ਤੇ ਇੱਕ ਹੋਰ ਬੇਕਰੀ ਹੈ ਜਿਹਦੀ ਕੇਕ ਖਾਣ ਨਾਲ ਇੱਕ ਛੋਟੀ ਜਿਹੀ ਬੱਚੇ ਦੀ ਮੌਤ ਹੋ ਗਈ ਤੇ ਕੁਝ ਦੂਰੀ ਦੇ ਉੱਪਰ ਇਹ ਦੁਕਾਨ ਹੈ ਜਿਹੜੀ ਨਰਾਇਣ ਐਂਡ ਸੰਸ ਦੀ, ਜਿਹਦੀ ਐਕਸਪਾਇਰੀ ਡੇਟ ਦੀ ਜਿਹੜੀ ਚੋਕਲੇਟ ਖਾਣ ਨਾਲ ਬੱਚੇ ਦੀ ਜਿਹੜੀ ਤਬੀਅਤ ਹੈ ਬਹੁਤ ਜ਼ਿਆਦਾ ਕੰਡੀਸ਼ਨ ਜਿਹੜੀ ਹੈ ਹਾਲੇ ਵੀ ਖਰਾਬ ਹੈ। ਸੋ ਦੇਖਣਾ ਹੋਏਗਾ ਪਟਿਆਲਾ ਪ੍ਰਸ਼ਾਸਨ ਵੱਲੋਂ ਹੁਣ ਕਿੱਦਾਂ ਦੀ ਕਾਰਵਾਈ ਕੀਤੀ ਜਾਂਦੀ ਹੈ, ਲੇਕਿਨ ਧਰਨੇ ਦਾ ਦੌਰ ਜਿਹੜਾ ਹੈ ਉਹ ਜਾਰੀ ਹੈ। ਪਟਿਆਲਾ ਦੇ ਰਾਗੁ ਮਾਜਰਾ ਇਲਾਕਾ ਜਿਹੜਾ ਹੈ, ਇੱਥੇ ਜਿਹੜਾ ਬਿਲਕੁਲ ਸੁਰਖੀਆਂ 'ਚ ਆਇਆ ਸੀ, ਅੱਜ ਫੇਰ ਦੁਬਾਰਾ ਸੁਰਖੀਆਂ 'ਚ ਆ ਗਿਆ, ਕਿਉਂਕਿ ਧਰਨਾ ਇਸ ਕਰਕੇ ਲੱਗਿਆ ਕਿ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਹੈ ਪਰਿਵਾਰ ਅਤੇ ਇਲਾਕਾ ਨਿਵਾਸੀ ਮੰਗ ਕਰ ਰਹੇ ਕਿ ਇਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।